ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ, ਸੁਖਪਾਲ ਸਿੰਘ ਖਹਿਰਾ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਜੋ ਪੰਜਾਬ ਦੇ ਵਿੱਚ ਹੜ੍ਹ ਆਏ ਹਨ, ਉਹ ਪੰਜਾਬ ਸਰਕਾਰ ਦੀ ਨਲਾਇਕੀ ਦੇ ਕਾਰਨ ਆਏ ਹੋਏ ਹਨ ਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਪੰਜਾਬ ਸਰਕਾਰ ਨੇ ਪਹਿਲ ਦੇ ਆਧਾਰ ਤੇ ਕੰਮ ਕੀਤੇ ਹੁੰਦੇ ਤੇ ਅੱਜ ਪੰਜਾਬ ਨੂੰ ਇਹ ਦਿਨ ਨਹੀਂ ਸੀ ਦੇਖਣਾ ਪੈਂਦਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹਨਾਂ ਨੇ ਅੱਜ ਆਪਣੇ ਵੱਲੋਂ ਇੱਕ ਟਰਾਲੀ ਪੂਰੀ ਭਰ ਕੇ, ਉਹ ਪਿੱਛੇ ਦਿਖਾਇਓ ਜ਼ਰਾ, ਉਹ ਜਿਹੜਾ ਪਸ਼ੂਆਂ ਲਈ ਅਚਾਰ ਹੈ ਜਾਂ ਜਿਹੜਾ ਚਾਰਾ ਕਹਿ ਲਓ, ਉਹਦਾ ਪ੍ਰਬੰਧ ਕਰਕੇ ਇਹਨਾਂ ਨੇ ਜਿਹੜਾ ਲਿਆ ਕੇ ਤੇ ਇੱਥੇ ਜਿਹੜੇ ਹੜ੍ਹ ਪੀੜਤ ਲੋਕੀ ਨੇ ਉਹਨਾਂ ਵਾਸਤੇ ਪ੍ਰਬੰਧ ਕੀਤਾ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਮਸ਼ਕੂਰ ਹਾਂ। ਤੇ ਨਾਲ ਹੀ ਮੈਂ ਇੱਧਰ ਮੇਰੇ ਸੱਜੇ ਪਾਸੇ ਵੀ ਸਰਦਾਰ ਮਾਨ ਸਿੰਘ ਨੇ, ਇਹ ਮੌਕੇ ਦੇ ਸਰਪੰਚ ਨੇ ਪਿੰਡ ਅਕਾਲੇ ਦੇ, ਔਰ ਇਹਨਾਂ ਦੇ ਵੀ ਬੱਚੇ ਬਾਹਰ ਵਿਦੇਸ਼ਾਂ ਵਿੱਚ ਨੇ। ਇਹਨਾਂ ਨੇ ਅੱਜ ਤੋਂ 2 ਦਿਨ ਪਹਿਲਾਂ ਜਿਹੜਾ ਸਾਡਾ ਦੂਸਰਾ ਅਗਲਾ ਰੈਂਪ ਹੈ, ਕੂਕਾ ਰੈਂਪ ਜਿਸ ਨੂੰ ਕਹਿੰਦੇ ਨੇ, ਮੰਡ ਕੂਕਾ ਰੈਂਪ, ਉੱਥੇ ਆਣ ਕੇ ਇਹਨਾਂ ਨੇ ਸਿਮਿਲਰਲੀ ਇੱਕ ਪੂਰੀ ਟਰਾਲੀ ਇਸੇ ਤਰੀਕੇ ਨਾਲ ਪਸ਼ੂਆਂ ਦੇ ਅਚਾਰ ਵਾਸਤੇ ਜਿਹੜਾ ਸੀਗਾ ਉਹਦਾ ਯੋਗਦਾਨ ਪਾਇਆ। ਜਦ ਆਪਾਂ ਖੜੇ ਆ, ਪਿੱਛੇ ਨਿਗਾਹ ਮਾਰੋ, ਇੱਕ ਟਰੈਕਟਰ ਟਰਾਲੀ ਹੋਰ ਲੈ ਕੇ ਆਏ ਨੇ। ਇਹ ਟਹਿਲ ਸਿੰਘ ਬਾਜਵਾ ਨੇ ਜੀ, ਸਾਡੇ ਬਹੁਤ ਸਤਿਕਾਰਯੋਗ ਸਵਰਗਵਾਸੀ ਸਰਦਾਰ ਅਮਰੀਕ ਸਿੰਘ ਬਾਜਵਾ ਸਾਹਿਬ, ਉਹਨਾਂ ਦਾ ਸੁਪੁੱਤਰ ਆ। ਇਹਨਾਂ ਨੇ ਵੀ ਆਪਣੇ ਇਲਾਕੇ ਦੇ ਵਿੱਚ ਯੋਗਦਾਨ ਪਾਉਣ ਵਾਸਤੇ ਫੀਡ ਲੈ ਕੇ ਆਏ ਨੇ ਪਸ਼ੂਆਂ ਦੀ, ਤੇ ਪਸ਼ੂਆਂ ਨੂੰ ਚਾਰਾ ਖਾਣ ਵਾਸਤੇ ਥੱਲੇ ਜਿਹੜੇ ਪਲਾਸਟਿਕ ਦੇ ਡਰਮ, ਉਹਨਾਂ ਦਾ ਪ੍ਰਬੰਧ ਕੀਤਾ ਤਾਂ ਕਿ ਸਾਡੇ ਇਲਾਕੇ ਦੇ ਵਿੱਚ ਜਿਹੜੇ ਬੇਜ਼ੁਬਾਨੇ ਨੇ ਉਹਨਾਂ ਦੀ ਮਦਦ ਕੀਤੀ ਜਾ ਸਕੇ। ਸਾਡੇ ਹਲਕੇ ਦੇ ਵਿੱਚ ਅੱਜ ਇੱਕ ਬੜੀ ਬੜੀ ਅਫਸੋਸਨਾਕ ਘਟਨਾ ਵਾਪਰੀ। ਮਕਸੂਦਪੁਰ ਪਿੰਡ ਦੀ ਸਾਡੀ ਇੱਕ ਸਤਿਕਾਰਯੋਗ ਭੈਣ ਨੇ ਮਾਯੂਸ ਹੋ ਕੇ ਆਪਣੀ ਜਾਨ ਵੀ ਗਵਾਤੀ ਇਸੇ ਦਰਿਆ ਦੇ ਵਿੱਚ ਛਾਲ ਮਾਰ ਕੇ। ਅਸੀਂ ਉਹਨਾਂ ਦੇ ਘਰ ਵੀ ਜਾਣਾ, ਅਫਸੋਸ ਕਰਨਾ ਵਾ। ਪਰ ਤੁਸੀਂ ਪਿੱਛੇ ਨਿਗਾਹ ਮਾਰੋਗੇ ਤਾਂ ਮੇਰਾ ਖਿਆਲ ਹੈ ਕਿ ਪਿੱਛੇ ਦਿਖਾ ਦਿਓ ਵੱਡਾ ਮੰਡ ਖੇਤਰ। ਕੱਲੇ ਸਾਡੇ ਹਲਕੇ ਦੇ ਮੰਡ ਖੇਤਰ ਦੇ ਵਿੱਚ ਮੈਂ ਕਹੂੰਗਾ ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ ਹੈ। ਮੈਨੂੰ ਢਿਲਵਾਂ ਇੱਥੇ ਵੀ ਲਾਗੇ ਵੀ ਖੜੇ ਕਿਸਾਨ ਸਾਰੇ, ਲੇਕਿਨ ਢਿਲਵਾਂ ਦੇ ਮੇਰੇ ਜਾਣਕਾਰ ਨੇ, ਜਿੱਦਾਂ ਹਰਨੇਕ ਸਿੰਘ, ਹਰਪ੍ਰੀਤ ਸਿੰਘ ਨੇਕੀ ਕਾਉਂਸਲਰ ਵੀ ਨੇ, ਨੰਬਰਦਾਰ ਕਰਮਜੀਤ ਸਿੰਘ ਜੀ, ਉਹਨਾਂ ਦਾ ਅੰਦਰ ਢਿਲਵਾਂ ਦੇ ਲਾਗੇ ਹੋਰ ਵੀ ਜ਼ਿਆਦਾ ਪਾਣੀ ਸੀਗਾ ਤੇ ਉੱਥੇ ਉਹਨਾਂ ਦਾ ਜਿਹੜਾ ਕਮਾਦ ਤੇ ਝੋਨੇ ਦੀ ਫਸਲ ਉਹ ਮੁਕੰਮਲ ਤਬਾਹ ਹੋ ਗਈ। ਜਿਵੇਂ ਕਿ ਇੱਕ ਜ਼ਿਮੀਂਦਾਰ ਹੀ ਆ, ਉਹਦਾ ਫਰਜ਼ ਕਰੋ 10 ਕਿੱਲੇ ਕਮਾਦ ਹੈ ਖੜਾ ਤੇ 10 ਲੱਖ ਦਾ ਤਾਂ ਕਮਾਦ ਹੀ ਗਿਆ ਸਿੱਧਾ ਹੀ। ਤੇ ਜੇ ਇਹ ਜਿਹੜਾ ਲਾਸ ਹੋਇਆ, ਜੇ ਆਪਾਂ ਇਹਨੂੰ ਹਜ਼ਾਰ ਇਕੱਲੇ ਭੁਲੱਥ ਇਲਾਕੇ ਦੇ ਹਜ਼ਾਰਾਂ ਏਕੜਾਂ ਨੂੰ ਮਲਟੀਪਲਾਈ ਕਰਾਂਗੇ ਤੇ ਪਤਾ ਨਹੀਂ ਕਿੱਥੇ ਗੱਲ ਚੱਲ ਜਾਂਦੀ ਆ। ਤੇ ਜੇ ਆਪਾਂ ਵਿੱਚੇ ਸੁਲਤਾਨਪੁਰ, ਸ਼ਾਹਕੋਟ, ਗੁਰਦਾਸਪੁਰ, ਫਿਰੋਜ਼ਪੁਰ, ਸਾਰੇ ਦਰਿਆ ਪੀੜਤ ਪ੍ਰਭਾਵਿਤ ਜਿਹੜੇ ਇਲਾਕੇ ਨੇ, ਜੇ ਆਪਾਂ ਉਹਨਾਂ ਦੀ ਗੱਲ ਕਰਾਂਗੇ ਤਾਂ ਮੈਨੂੰ ਲੱਗਦਾ ਵਾ ਕੁਝ ਹਜ਼ਾਰ ਕਰੋੜ ਰੁਪਏ ਦੀ ਸੰਪਤੀ, ਫਸਲਾਂ ਕਿਸਾਨਾਂ ਦੀਆਂ ਪੰਜਾਬ ਦੇ ਵਿੱਚ ਆ ਮੌਜੂਦਾ ਹੜ੍ਹ ਸਥਿਤੀ ਵਿੱਚ ਨੁਕਸਾਨ ਹੋਇਆ ਵਾ। ਔਰ ਇਹ ਹੜ੍ਹ ਜਿਹੜਾ ਵਾ ਪਿਛਲੇ 2023 ਦੇ ਵਿੱਚ ਵੀ ਇਦਾਂ ਦੇ ਹਾਲਾਤ ਪੈਦਾ ਹੋਏ ਸੀਗੇ, ਉਦੋਂ ਵੀ ਬੜਾ ਭਾਰੀ ਨੁਕਸਾਨ ਹੋਇਆ। ਸੋ ਮੈਨੂੰ ਇੱਥੇ ਅਫਸੋਸ ਇਸ ਗੱਲ ਦਾ ਵਾ ਕਿ ਸਰਕਾਰਾਂ ਇਹਦੇ ਵਾਸਤੇ ਪਹਿਲਾਂ ਪ੍ਰਬੰਧ ਕਿਉਂ ਨਹੀਂ ਕਰ ਸਕ ਰਹੀਆਂ। ਭਗਵੰਤ ਮਾਨ ਅੱਜ ਬਹੁਤ ਸਮੇਂ ਤੋਂ ਬਾਅਦ ਇੱਕਦਮ ਆਪਣਾ ਹੈਲੀਕਾਪਟਰ ਲਿਆ ਕੇ ਕਹਿੰਦਾ ਜੀ ਮੈਂ ਹੈਲੀਕਾਪਟਰ ਇੱਥੇ ਛੱਡ ਚੱਲਿਆ। ਹੈਲੀਕਾਪਟਰ ਨਾਲ ਤਾਂ ਪ੍ਰਬੰਧ ਨਹੀਂ ਨਾ ਹੋਣਾ ਲੋਕਾਂ ਦਾ, ਜਿਹੜਾ ਮੈਂ ਕਿਹਾ ਕੁਝ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ। ਇੱਕ ਹੈਲੀਕਾਪਟਰ 40, 50, 100, 200, 300 ਪਰਿਵਾਰ ਨੂੰ ਹੈਲੀਕਾਪਟਰ ਦੇ ਉੱਤੋਂ ਆਟਾ ਸੁੱਟ ਵੀ ਦਿਓਗੇ ਤਾਂ ਕੋਈ ਤੁਕ ਨਹੀਂ ਬਣਦੀ। ਉਹ ਬੜੀ ਬੇਤੁਕੀ ਜਿਹੀ ਦਲੀਲ ਸੀਗੀ। ਇਹਦੇ ਨਾਲੋਂ ਚੰਗਾ ਕਿ ਪੰਜਾਬ ਸਰਕਾਰ ਹਰ ਸਾਲ ਹੜ੍ਹਾਂ ਤੋਂ ਪਹਿਲਾਂ ਫਲੱਡ ਪ੍ਰੋਟੈਕਸ਼ਨ ਵਰਕਸ ਦੀ ਪ੍ਰੋਪਰ ਤਰੀਕੇ ਨਾਲ ਇਹਦੀ ਪੂਰਾ ਇਹਦਾ ਜਾਇਜ਼ਾ ਲੈਣਾ ਚਾਹੀਦਾ ਵਾ ਕਿ ਕਿੱਥੇ ਕਿੱਥੇ ਦਰਿਆਵਾਂ ਦੇ ਵਿੱਚ ਬੋਟਲਨੈਕਸ ਨੇ, ਕਿੱਥੇ ਕਿੱਥੇ ਡੀਸਿਲਟਿੰਗ ਹੋਣ ਵਾਲੀ, ਕਿੱਥੇ ਕਿੱਥੇ ਦਰਿਆ ਜਾਂ ਸਾਡੀਆਂ ਵਹੀਆਂ ਜਾਂ ਸਾਡੇ ਜਿਹੜੇ ਹੋਰ ਨਾਲੇ ਨੂਲੇ ਨੇ, ਇਹਨਾਂ ਦੀ ਸਫਾਈ ਕੌਣ ਕਰਾਊਗਾ? ਕਿਸੇ ਨੇ ਨਹੀਂ ਕਰਾਈ। ਔਰ ਜਦੋਂ ਪਾਣੀ ਪਿੱਛੋਂ ਡੈਮਾਂ ਚੋਂ, ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਦੀ ਵੀ ਮੈਂ ਸਮਝਦਾ ਕਿ ਬਹੁਤ ਲੋਕਾਂ ਦੇ ਮਨ ਵਿੱਚ ਸ਼ੰਕਾ ਵਾ ਕਿ ਡੈਮਸ ਸਾਰਾ ਪਾਣੀ ਨੂੰ ਜਦੋਂ ਲੋੜ ਹੁੰਦੀ ਥੱਲੇ ਫਸਲਾਂ ਵਾਸਤੇ ਪਾਣੀ, ਉਦੋਂ ਪਾਣੀ ਨੂੰ ਹੋਲਡ ਕਿਉਂ ਕੀਤਾ ਜਾਂਦਾ? ਜਿਵੇਂ ਭਾਖੜਾ ਡੈਮ ਹੀ ਆ, 1650।